ਹਾਂਜੀ, ਹੁਣ ਤੱਕ ਦੀ ਇੱਕ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। DIG ਨੂੰ ਫੜਾਉਣ ਵਾਲਾ ਜਿਹੜਾ ਇੱਕ ਸ਼ਖਸ ਆ ਆਕਾਸ਼ ਬੱਤਾ, ਆਕਾਸ਼ ਬੱਤਾ ਬੰਨੀਓ ਬਈ, ਜਿਹੜਾ ਕਿ DIG ਇਨਫੋਰਮੇਸ਼ਨ ਸਾਰੀ CBI ਕੋਲੇ ਪਹੁੰਚਾਈ ਜਾਂਦੀ ਆ ਵੀ ਇਹ ਜਿਹੜਾ ਹੁਣ ਬਾਅਦ ਦੇ ਵਿੱਚ ਉਹਦੇ ਘਰੇ ਰੇਡ ਪੈਂਦੀ ਆ, 7 ਕਰੋੜ ਰੁਪਈਆ ਬਰਾਮਦ ਹੁੰਦਾ ਤੇ 2 ਕਿਲੋ ਸੋਨਾ ਦੱਸਿਆ ਜਾਂਦਾ, ਤੇ ਬਾਅਦ ਦੇ ਵਿੱਚ ਉਹਦੇ ਬੈਂਕ ਲੋਕਰ ਵੀ ਖੰਗਾਲੇ ਜਾਂਦੇ ਆ, ਉਹਨਾਂ ਵਿੱਚੋਂ ਵੀ ਜਾਇਦਾਦ ਪ੍ਰਾਪਰਟੀ ਜਿਹੜੀ ਕਿ ਜਿੰਨੇ ਵੀ ਕਾਗਜ਼ ਮਿਲਦੇ ਆ ਤੇ ਪ੍ਰਾਪਰਟੀ ਦੇ ਕਾਗਜ਼, 50 ਗ੍ਰਾਮ ਸੋਨਾ ਹੋਰ ਮਿਲਦਾ। ਤੇ ਬਈ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਹੁਣ ਆਕਾਸ਼ ਬੱਤਾ ਦੇ ਖਿਲਾਫ ਇੱਕ ਵਕੀਲ ਖੜਾ ਹੋ ਗਿਆ। ਉਸ ਵਕੀਲ ਨੇ ਕੀ ਕਹਿਤਾ, ਹੁਣ ਇੱਕ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਹੜਾ ਕਿ ਆਕਾਸ਼ ਬੱਤਾ ਜਿਹਨੇ ਕਿ CBI ਵੱਲੋਂ ਸਾਰੀ ਇਨਫੋਰਮੇਸ਼ਨ CBI ਨੂੰ ਪਹੁੰਚਾਈ ਜਾਂਦੀ ਹੈ। ਇਸ DIG Charan Singh Bhullar ਨੂੰ ਜਦੋਂ ਰੇਡ ਪੈਂਦੀ ਆ ਤੇ ਬਾਈ ਬਾਅਦ ਦੇ ਵਿੱਚ ਇਹ ਸ਼ਖਸ ਮੀਡੀਆ ਦੇ ਵਿੱਚ ਆ ਕੇ, ਵੀਡੀਓ ਤੁਸੀਂ ਦੇਖੀ ਹੋਣੀ ਆ ਆਕਾਸ਼ ਬੱਤਾ, ਤੇ ਵੀਡੀਓ ਆਪਾਂ ਪਹਿਲਾਂ ਸਾਂਝੀ ਕਰਾਂਗੇ ਤੁਹਾਡੇ ਨਾਲ, ਤੇ ਉਦੋਂ ਬਾਅਦ ਦੇ ਮਾਮਲੇ ਕੀ ਰਹਿੰਦੇ। ਇੱਕ ਵਕੀਲ ਖੜਾ ਹੋ ਜਾਂਦਾ ਉਹ ਇਹਨਾਂ ਦੇ ਖਿਲਾਫ। ਉਹ ਕੀ ਕਹਿੰਦਾ ਵੀ ਆਕਾਸ਼ ਬੱਤਾ ਖੁਦ ਇੱਕ ਮੁਜਰਮ ਹੈ ਤੇ ਕਈ ਪਰਚੇ ਆ, ਚੋਰੀਆਂ ਦੇ ਪਰਚੇ, ਹੋਰ ਵੀ ਕਈ ਮਾਮਲੇ ਆ। ਤੇ ਹੁਣ ਇੱਕ ਵੀਡੀਓ ਸਾਂਝੀ ਕਰ ਦਈਏ ਵੀ DIG ਦੇ ਹੱਕ 'ਚ ਤੇ ਆਕਾਸ਼ ਬੱਤਾ ਜਿਹੜਾ ਕਿ ਇੱਕ ਸ਼ਖਸ ਆ, ਉਹਨਾਂ ਦੇ ਖਿਲਾਫ ਕਿਉਂ ਹੋਏ ਇਹ ਵਕੀਲ। ਸਾਰੀ ਗੱਲਬਾਤ ਸਾਂਝੀ ਕਰਦੇ ਆ, ਫਿਰ ਕਰਦੇ ਆ ਅੱਗੇ ਗੱਲ।
DIG Harcharan Bhullar ਨੂੰ CBI ਨੂੰ ਫੜਾਉਣ ਵਾਲੇ ਸ਼ਿਕਾਇਤਕਰਤਾ ਆਕਾਸ਼ ਬੱਤਾ, ਉਹ ਸਾਡੇ ਨਾਲ ਨੇ। ਇਸ ਵਾਰ ਅਸੀਂ ਇੱਕ ਗੱਲ ਹੋਰ ਕਰਨ ਜਾ ਰਹੇ ਹਾਂ, ਕਿਉਂਕਿ ਉਲਟਾ ਇਹਨਾਂ ਉੱਤੇ ਹੀ ਕਈ FIR ਦਰਜ ਹੋਣ ਦਾ ਦਾਅਵਾ ਇੱਕ ਵਕੀਲ ਵੱਲੋਂ ਕੀਤਾ ਜਾਂਦਾ ਹੈ। ਉਸ ਵਕੀਲ ਨੇ ਜੋ ਆਕਾਸ਼ ਬੱਤਾ ਬਾਰੇ ਗੱਲਾਂ ਕੀਤੀਆਂ ਨੇ, ਜੋ ਸਵਾਲ ਚੁੱਕੇ ਨੇ, ਉਹ ਸਾਰੀਆਂ ਗੱਲਾਂ ਦਾ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਖੁਦ ਉਹ ਸ਼ਿਕਾਇਤਕਰਤਾ ਸਾਡੇ ਨਾਲ ਨੇ। ਬਾਈ ਜੀ, ਇੱਕ ਪਾਸੇ ਤੁਸੀਂ ਜਦੋਂ ਝੰਡਾ ਚੁੱਕਿਆ ਕਿ ਨਹੀਂ, ਅਸੀਂ ਆਪਣੀ ਮਿਹਨਤ ਦੀ ਕਮਾਈ ਦੇਣੀ ਨਹੀਂ ਹੈ ਪੁਲਿਸ ਅਫਸਰਾਂ ਨੂੰ ਨਜਾਇਜ਼, ਤੁਸੀਂ ਸ਼ਿਕਾਇਤ ਕੀਤੀ, CBI ਨੇ ਹੱਥ ਪਾਇਆ, ਪ੍ਰਕਿਰਿਆ ਚੱਲ ਰਹੀ ਹੈ, ਹਾਈ ਕੋਰਟ ਤੁਸੀਂ ਵੀ ਗਏ, ਪਰ ਨਾਲ ਦੇ ਨਾਲ ਇੱਕ ਅਚਾਨਕ ਵਕੀਲ ਆਉਂਦੇ ਆ ਹਾਈ ਕੋਰਟ ਦੇ, ਉਹ ਤੁਹਾਡੇ ਦੁਆਲੇ ਹੋ ਜਾਂਦੇ ਆ, ਤੁਹਾਡੇ ਤੇ ਬਹੁਤ ਜ਼ਿਆਦਾ ਸਵਾਲ ਚੁੱਕੇ ਆ। ਜਿੰਨੇ ਇੰਟਰਵਿਊ ਉਹਨਾਂ ਦੇ ਹੋਏ ਆ ਤੁਸੀਂ ਦੇਖੇ ਹੋਣਗੇ। ਸਭ ਤੋਂ ਪਹਿਲਾਂ ਤੇ ਮੁੱਢਲਾ ਸਵਾਲ ਵੀ ਮੇਰਾ ਇਹ ਹੈ ਕਿ ਤੁਹਾਡੇ ਉੱਤੇ ਇੰਨੀਆਂ FIR ਦਰਜ ਹੋ ਗਈਆਂ, ਤੁਸੀਂ ਲੁਕੋਈਆਂ ਕਿਉਂ ਮੀਡੀਆ ਤੋਂ?
ਪਹਿਲੀ ਗੱਲ ਤਾਂ ਮੈਂ ਕੁਝ ਵੀ ਨਹੀਂ ਲੁਕੋਇਆ, ਜੋ ਮੈਨੂੰ ਮੀਡੀਆ ਨੇ ਕੁਐਸਚਨ ਕੀਤੇ ਮੈਂ ਦਿੱਤੇ। ਦੂਜੀ ਗੱਲ ਆ ਗਈ ਵਕੀਲ ਸਾਹਿਬ, ਮੈਂ ਪਹਿਲੇ ਵਕੀਲ ਸਾਹਿਬ ਦੇਖੇ ਨੇ ਜਿਹੜੇ ਇੱਕ ਜਾਂ ਤਾਂ ਇਹ ਅਨਾਉਂਸ ਕਰ ਦੇਣ ਕਿ ਮੈਂ ਭੁੱਲਰ ਦਾ ਵਕੀਲ ਹਾਂ, ਜਾਂ ਇਹ ਅਨਾਉਂਸ ਕਰ ਦੇਣ ਮੈਂ ਭੁੱਲਰ ਦਾ ਹਮਾਇਤੀ ਹਾਂ, ਫੇਰ ਤਾਂ ਇਹਨਾਂ ਦੀ ਹਰ ਗੱਲ ਸਿਰ ਮੱਥੇ ਹੈ। ਜਿਵੇਂ ਇੱਕ ਬਹੁਤ ਜ਼ਿਆਦਾ ਰੌਲਾ ਪਾ ਰਹੇ ਨੇ, ਮੈਂ ਮਤਲਬ ਕਿ ਲੋਕਾਂ ਦਾ ਮੈਸੇਜਰ ਦੇਣ ਨੂੰ ਰੱਖਿਆ ਜਾਂ ਕੁਝ ਵੀ ਕਹਿੰਦੇ ਨੇ, ਮੈਂ ਪਬਲਿਕ ਸਰਵੈਂਟ ਹਾਂ, ਮੇਰੀ ਡਿਊਟੀ ਬਣਦੀ ਹੈ, ਮੇਰਾ ਇਹ ਬਣਦਾ। ਜੋ ਕੱਲ ਇਹਨਾਂ ਨੇ ਕੰਮ ਕੀਤਾ, ਜਿਹੜਾ ਕੰਮ ਇਹਨਾਂ ਨੇ ਕੀਤਾ ਵਕੀਲ ਸਾਹਿਬ ਨੇ, ਉਹਦੇ ਤੋਂ ਇਹਨਾਂ ਦੀ ਸਿੱਧੀ ਸਿੱਧੀ ਮਨਸ਼ਾ ਹੈ ਵੀ ਕੋਈ ਆਮ ਬੰਦਾ ਕਿਸੇ ਅਫਸਰ ਦੇ ਖਿਲਾਫ ਨਾ ਜਾਵੇ। ਜੇ ਜਾਓਗੇ ਤਾਂ ਐਵੇਂ ਦੇ ਵਕੀਲ ਸਾਹਿਬ ਸਾਡੇ ਉਹਨਾਂ ਨੂੰ ਤੰਗ ਕਰਨਗੇ, ਉਹਨਾਂ ਨੂੰ ਪਰੇਸ਼ਾਨ ਕਰਨਗੇ, ਉਹਨਾਂ ਦੀ ਮਿੱਟੀ ਪੱਟਣਗੇ। ਜਾਂ ਕਿ ਤੁਸੀਂ ਲਾਓ ਵਕੀਲ ਦਾ ਕੰਮ, ਵਕੀਲ FIR ਪੜ੍ਹ ਕੇ ਦੱਸ ਦਿੰਦਾ ਹੈ ਕਿ ਇਹ ਸਹੀ ਹੈ, ਗਲਤ ਹੈ।
ਇਹਨਾਂ ਨੇ FIR number ਤਾਂ ਲਿਖ ਲਏ, ਠੀਕ ਹੈ ਜੀ, ਤੇ ਇਹਨਾਂ ਨੇ ਇਹ ਤਾਂ ਨਹੀਂ ਪਤਾ ਕੀਤਾ ਵੀ ਉਹ FIRਾਂ ਦੇ ਸਟੇਟਸ ਕੀ ਨੇ ਜਾਂ ਉਹ FIR cancel ਹੋ ਗਈਆਂ ਜਾਂ FIRਾਂ 'ਚ ਬਰੀ ਹੋ ਗਏ। ਠੀਕ ਹੈ, ਚਲੋ ਮੈਂ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ, ਕਿਸੇ ਦਾ ਤੋਰੀ ਫੁਲਕਾ ਚੱਲਦਾ ਚੱਲੇ। ਬਾਈ ਜੀ, ਪਹਿਲੀ ਗੱਲ ਤਾਂ ਮੇਰਾ ਭੁੱਲਰ 'ਚ ਕੰਪਲੇਂਟਰ ਮੈਂ, ਭੁੱਲਰ ਦੋਸ਼, ਠੀਕ ਹੈ। Who are this? ਇਹ ਕੌਣ ਨੇ? ਇਹਨਾਂ ਦਾ ਕੀ ਲੈਣ ਦੇਣ ਸੀ ਵਿੱਚ ਆਉਣ ਲਈ? ਇਹ ਕੀ ਕੁਛ ਇਹਨਾਂ ਨੂੰ ਕੋਈ ਇਹਨਾਂ ਦੀ ਡਿਮਾਂਡ ਜਾਂ ਕੋਈ ਮੇਰੀ ਰੈਕੀ ਕਰਾ ਰਹੇ ਨੇ ਇਹ, ਜਾਂ ਭੁੱਲਰ ਦੇ ਕੋਈ ਨੇੜੇ ਨੇ ਇਹ? ਮੈਨੂੰ ਤਾਂ ਐਵੇਂ ਦਾ ਹੀ ਕੁਝ ਲੱਗ ਰਿਹਾ ਜਿਹੜਾ ਮੇਰੇ ਬਾਰੇ ਇੰਨੀ ਇਨਫੋਰਮੇਸ਼ਨ ਇਕੱਠੀ ਕਰਨੀ।
ਵਕੀਲ ਨੂੰ ਅਸੀਂ ਖੁਦ ਸਵਾਲ ਕੀਤਾ ਸੀ ਕਿ ਤੁਸੀਂ ਕਿਉਂ ਬੋਲ ਰਹੇ ਹੋ, ਆਕਾਸ਼ ਬੱਤਾ ਦੇ ਦੁਆਲੇ ਕਿਉਂ ਹੋਏ ਹੋ? ਤਾਂ ਉਹ ਕਹਿੰਦੇ ਮੇਰੇ ਕੋਲ ਲੋਕਾਂ ਨੇ ਇਹ ਸਾਰਾ ਰਿਕਾਰਡ ਭੇਜਿਆ ਤੇ ਮੇਰਾ ਫਰਜ਼ ਬਣਦਾ ਵਕੀਲ ਹੋਣ ਨਾਤੇ ਮੈਂ ਲੋਕਾਂ ਨੂੰ ਜਾਗਰੂਕ ਕਰਾਂ ਕਿ ਆਕਾਸ਼ ਬੱਤਾ ਦਾ ਰਿਕਾਰਡ ਕੀ ਹੈ।
ਬਹੁਤ ਲੋਕ ਵਿਹਲੇ ਨੇ ਬਾਈ ਜੀ, ਮੈਂ ਆਪ ਹੈਰਾਨ ਆ ਨਾ, ਇਹਦੇ ਕਹਿਣ ਮੁਤਾਬਕ ਲੋਕ ਵਿਹਲੇ ਨੇ, ਹਨਾ। ਭੁੱਲਰ ਦਾ ਤਾਂ ਨਹੀਂ ਭੇਜਿਆ ਕੁਛ ਇਹਨੂੰ, ਜਿਹਦੇ ਘਰੋਂ ਇਹ 7 ਕਰੋੜ ਫੜਿਆ ਗਿਆ, ਜਿਹਦੇ ਘਰੋਂ ਇੰਨਾ ਕੁਝ ਫੜਿਆ ਗਿਆ, ਉਹਦਾ ਨਹੀਂ।
ਹਾਂਜੀ, ਇਹ ਬਈ ਆਕਾਸ਼ ਬੱਤਾ ਜਿਹਨੇ ਕਿ ਜਿਹੜਾ ਕਿ DIG Charan Singh Bhullar, ਅਕਸਰ ਖਬਰਾਂ ਸਾਰਿਆਂ ਨੇ ਦੇਖ ਹੀ ਲਈਆਂ ਤੇ ਪਰ ਹੁਣ ਆਕਾਸ਼ ਬੱਤਾ ਬੰਨੀਓ ਇਹ CBI ਨੂੰ ਸਾਰੀ ਇਨਫੋਰਮੇਸ਼ਨ ਤੇ ਸਾਰੀ ਗੱਲਬਾਤ ਦੱਸੀ ਜਾਂਦੀ ਵੀ ਮੇਰੇ ਤੋਂ 8 ਲੱਖ ਰੁਪਈਆ ਮੰਗਿਆ ਜਾਂਦਾ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਵਿਜੀਲੈਂਸ ਬੰਨੀਓ CBI ਵੱਲੋਂ ਬਈ ਰੇਡ ਪੈਂਦੀ ਹੈ ਤੇ ਚੱਕ ਲੈਂਦੇ ਆ। ਉਦੋਂ ਬਾਅਦ ਤੇ ਬਾਅਦ ਦੇ ਵਿੱਚ ਕੀ ਮਾਮਲੇ ਆ ਜਾਂਦੇ ਆ ਸਾਹਮਣੇ? ਹੁਣ ਇੱਕ ਵਕੀਲ ਦਾ ਬਿਆਨ ਆ ਜਾਂਦਾ ਵੀ ਜਿਹੜਾ ਆਕਾਸ਼ ਬੱਤਾ, ਇਹਦੇ ਤੇ ਕਈ ਪਰਚੇ ਦਰਜ ਆ, ਚੋਰੀਆਂ ਦੇ ਪਰਚੇ ਦਰਜ ਆ। ਤੇ ਇਹਦਾ ਹੁਣ ਕਹਿਣ ਦਾ ਮਤਲਬ, ਥੱਲੇ ਮੈਂ ਕਮੈਂਟ ਵੀ ਪੜ੍ਹ ਲਏ ਇਸ ਵੀਡੀਓ ਦੇ ਵਿੱਚ, ਆਕਾਸ਼ ਬੱਤਾ ਦੇ ਹੱਕ ਦੇ ਵਿੱਚ ਆ। ਲੋਕ ਕਹਿ ਰਹੇ ਆ ਵੀ ਜਿਹੜਾ ਕਿ DIG ਆ, ਇੰਨਾ ਹੁਣ ਉਹਦੇ ਕੋਲੇ ਪੈਸਾ ਆਇਆ ਕਿੱਥੋਂ, ਇਹ ਵੀ ਸਬੂਤ ਦੇਣ। ਜਿਹੜਾ ਵਕੀਲ ਬੋਲ ਰਿਹਾ ਇਹਨਾਂ ਦੇ ਖਿਲਾਫ ਵੀ 7 ਕਰੋੜ ਰੁਪਈਆ, 2 ਕਿਲੋ ਸੋਨਾ, ਕੋਈ ਮਾਮੂਲੀ ਰਕਮ ਤਾਂ ਹੈ ਨਹੀਂ। 2 ਕਿਲੋ ਸੋਨਾ, ਤੁਸੀਂ ਆਪ ਹੀ ਹਿਸਾਬ ਲਾ ਲਓ ਵੀ 2 ਕਿਲੋ ਸੋਨਾ ਕਿੰਨੇ ਦਾ ਹੋਊਗਾ। ਤਾਂ ਬਾਈ ਬਾਕੀ ਬਾਅਦ ਦੇ ਵਿੱਚ ਬੈਂਕ ਲੋਕਰ ਵੀ ਖੰਗਾਲੇ ਜਾਂਦੇ ਆ। ਹੁਣ ਇਹਦੇ ਵਿੱਚ ਆਪਾਂ ਨਹੀਂ ਫੈਸਲਾ, ਇਹ ਮੇਰਾ ਕਹਿਣਾ ਨਹੀਂ, ਇਹ ਕੋਰਟ ਫੈਸਲਾ ਕਰੂ ਅੱਗੇ ਇਹਨਾਂ ਨੂੰ ਸਜ਼ਾ ਮਿਲੂ ਜਾਂ ਇਹਨਾਂ ਤੇ ਅੱਗੇ ਮਾਮਲੇ ਕੀ ਰਹਿਣਗੇ। ਤਾਂ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਇੱਕ ਚੈਨਲ ਬੰਨੀਓ ABC Punjab, ਤਾਂ ਜਿਹਦੇ ਵਿੱਚ ਬਈ ਆਕਾਸ਼ ਬੱਤਾ ਨੂੰ ਇਹ ਇੱਕ ਪੱਤਰਕਾਰ ਸਵਾਲ ਪੁੱਛਦੇ ਆ ਤੇ ਉਹ ਤੋਂ ਬਾਅਦ ਦੇ ਮਾਮਲੇ ਹੁਣ ਅੱਗੇ ਦੇ ਕੀ ਰਹਿਣਗੇ, ਉਹ ਖਬਰ ਵੀ ਜਲਦ ਖਬਰ ਸਾਂਝੀ ਕਰਾਂਗੇ। ਪਰ ਹੁਣ DIG Harcharan Singh Bhullar ਬਰੀ ਹੋਣਗੇ ਇਸ ਮਾਮਲੇ 'ਚ ਜਾਂ ਅੱਗੇ ਸਜ਼ਾ ਹੋਊਗੀ ਉਹਨਾਂ ਨੂੰ, ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਦੇ ਹਾਂ ਗੱਲ ਬਾਈ, ਅੱਗੇ ਕਰਦੇ ਹਾਂ ਗੱਲਬਾਤ ਸ਼ੇਅਰ। ਜਿਹੜੀ ਹੁਣ ਤੱਕ ਦੀ ਵੀਡੀਓ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।